ਕੋਈ ਐਦਾਂ ਦਾ ਕੰਮ। ਹੁਣ ਜਿਨ੍ਹਾਂ ਦੇ ਜੀਅ ਚਲੇ ਗਿਆ ਉਹਨਾਂ ਨੂੰ ਪਤਾ, ਸਭ ਤੋਂ ਵੱਡੀ ਤਕਲੀਫ ਉਹਨਾਂ ਨੂੰ ਪਤਾ। ਬਾਕੀਆਂ ਤਾਂ ਕੀ ਅੱਜ ਬੈਠੇ ਆ ਭਾਜੀ, ਕੱਲ੍ਹ ਨੂੰ ਬੈਠੂਗੇ, 2 ਦਿਨ ਹੋਰ ਬੈਠੂਗੇ, ਬਾਅਦ 'ਚ ਸਾਰਿਆਂ ਨੇ ਆਪਣੇ ਆਪਣੇ ਘਰਾਂ 'ਚ ਚੱਲ ਜਾਣਾ। ਪਰ ਜਿਹੜੀ ਉਹਨਾਂ ਦੀ ਕਮੀ ਉਹ ਥੋੜ੍ਹੀ ਪੂਰੀ ਹੋਣੀ ਆ।
ਪਰਿਵਾਰ ਦੇ ਤਾਂ ਹਾਲਾਤ ਹੀ ਨਹੀਂ ਦੇਖੇ ਜਾਂਦੇ ਪਏ ਹੁਣ।
ਹਾਂਜੀ,
ਪਰਿਵਾਰ ਦੇ ਤਾਂ ਹਾਲਾਤ ਹੀ ਨਹੀਂ ਦੇਖੇ ਜਾਂਦੇ।
ਬਹੁਤ ਮਾੜਾ ਕੰਮ ਹੋਇਆ ਜੀ। ਇਹ ਤੋਂ ਹੋਰ ਪਰੇ ਹੁਣ ਮਾੜਾ ਭਲਾ ਕਿਹੜਾ ਹੋਣਾ? ਮਾਸੂਮ ਬੱਚਾ 5 ਸਾਲ ਦਾ, ਇੰਨਾ ਮਾੜਾ ਕੰਮ ਹੈ, ਇਹ ਤੋਂ ਪਰੇ ਮਾੜਾ ਕਿਹੜਾ ਹੈ? ਬਹੁਤ ਮੰਦਭਾਗੀ ਗੱਲ ਹੈ ਇਹ।
ਜੇ ਪਿੰਡ ਵਾਲਿਆਂ ਨੂੰ ਜਿੰਨੇ ਸਭ ਕੁਝ ਕੀਤਾ ਉਹ ਮਿਲ ਜਾਏ, ਪਿੰਡ ਵਾਲੇ ਕੀ ਕਰਨ?
ਪਿੰਡ ਹੈ, ਦੇਖੋ ਹੁਣ ਕੋਈ ਸਾਰੇ ਸਲਾਹ ਨਾ ਕਰੂਗੇ, ਪੰਚਾਇਤ ਕਰੂਗੀ, ਜੋ ਵੀ ਸਲਾਹ ਨਾਲ ਸਾਰੇ ਕਰੂਗੇ।
ਮੈਂ ਐਕਚੁਅਲੀ ਜਿਹੜੀ ਮੇਨ ਗੱਲ ਆ ਜੀ, ਮਤਲਬ ਉਹਨੂੰ ਆਪਾਂ ਇਨਸਾਨ ਤਾਂ ਉਸ ਬੰਦੇ ਨੂੰ ਕਹਿ ਨਹੀਂ ਸਕਦੇ। ਹਾਂਜੀ, ਮਤਲਬ ਸ਼ਬਦ ਨਹੀਂ ਲੱਭਦੇ ਪਏ ਉਹਨੂੰ ਕਿੱਦਾਂ ਦੀ ਗੱਲ ਦੇ ਨਾਲ ਜਿਹੜਾ ਉਹ ਮਤਲਬ ਉਹਨੂੰ ਸੰਬੋਧਨ ਕਰਨਾ ਚਾਹੀਦਾ। ਠੀਕ, ਉਹ ਇੱਕ ਜਿੱਦਾਂ ਬਹੁਤ ਵੱਡਾ ਦਰਿੰਦਾ ਆ। ਬੇਨਤੀ ਹੈ ਇਹ ਹੱਥ ਜੋੜ ਕੇ ਸਾਰਿਆਂ ਨੂੰ, ਪਿੰਡ ਵਾਲਿਆਂ ਦੀ ਵੀ ਤੇ ਇਲਾਕਾ ਨਿਵਾਸੀ ਵੀ ਜਿਹੜੇ ਆ ਸਾਰੇ ਫੈਮਿਲੀ ਦੇ ਨਾਲ ਆ। ਮਤਲਬ ਕਹਿਣ ਦਾ ਜਿਸ ਬੰਦੇ ਨੇ ਕ੍ਰਾਈਮ ਕੀਤਾ ਉਹਨੂੰ ਜਿਹੜੀ ਇਹ ਸਜ਼ਾ ਮਿਲਣੀ ਚਾਹੀਦੀ ਆ। ਔਰ ਜਿੱਦਾਂ ਫਾਸਟ ਟਰੈਕ ਦੇ ਵਿੱਚ ਵੈਸੇ ਉਹਨੇ ਕੀਤਾ ਆ ਵੀ ਸਾਡੇ ਵੀ ਇਲਾਕਾ ਨਿਵਾਸੀਆਂ ਦੀ, ਪਿੰਡ ਵਾਲਿਆਂ ਦੀ ਇਹ ਜਿੱਦਾਂ ਬੇਨਤੀ ਆ ਜਿੱਦਾਂ ਸਾਰੇ ਪ੍ਰਸ਼ਾਸਨ ਨੂੰ ਵੀ ਜਿੱਦਾਂ ਛੇਤੀ ਤੋਂ ਛੇਤੀ ਜਿਹੜਾ ਇਹ।